ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਵਾਗਤ ਜਿੰਨੇ ਵੀ ਸਾਡੇ ਪ੍ਰੈਸ ਵੀਰ ਇੱਥੇ ਪਹੁੰਚੇ ਨੇ। ਅੱਜ ਦੇ ਇਸ, ਮੈਂ ਕਹੂੰਗਾ ਕਿ ਇੱਕ ਮੁਬਾਰਕ ਦਿਨ, ਮੁਬਾਰਕ ਪਲ, ਜਿਹੜਾ ਕਿ ਰਾਜਪੁਰੇ ਹਲਕੇ ਨੂੰ ਕਾਫੀ ਦਹਾਕਿਆਂ ਤੋਂ ਉਡੀਕ ਸੀਗੀ ਕਿ ਸਾਫ਼ ਪਾਣੀ ਉਹਨੂੰ ਪ੍ਰੋਵਾਈਡ ਕੀਤਾ ਜਾਵੇ, ਤੇ ਅੱਜ ਤਕਰੀਬਨ ਸਾਢੇ ਤੇਤੀ ਕਰੋੜ ਦਾ ਜਿਹੜਾ ਪ੍ਰੋਜੈਕਟ ਹੈਗਾ ਪਾਣੀ ਦਾ, ਪੀਣ ਵਾਲੇ ਪਾਣੀ ਦਾ ਸੀ, ਆਪਾਂ ਉਹਦੀ ਨੀਂਹ ਪੱਥਰ ਰੱਖਿਆ। ਨਾਲ ਮੇਰੇ ਇੱਥੋਂ ਦੇ ਬੜੇ ਹੀ ਸਤਿਕਾਰਯੋਗ ਸਾਡੇ ਮੌਜ਼ਿਜ਼, ਸਾਡੇ ਵੱਡੀ ਭੈਣ ਨੀਨਾ ਮਿੱਤਲ ਜੀ, ਸਾਡੇ ਚੇਅਰਮੈਨ ਸਾਹਿਬ ਸਾਹਿਬਾਨ ਸੀਵਰੇਜ ਬੋਰਡ ਤੋਂ ਡਾਕਟਰ ਸੰਨੀ ਆਹਲੂਵਾਲੀਆ ਜੀ ਤੇ ਸਾਡੇ ਕੌਂਸਲਰ ਸਾਹਿਬਾਨ ਜਿੰਨੇ ਵੀ ਇੱਥੇ ਨਾਲ ਪਹੁੰਚੇ ਤੇ ਪੂਰੀ ਸੰਗਤ ਰਾਜਪੁਰੇ ਦੀ ਆਈ ਹੈਗੀ ਇਸ ਅ, ਮੌਕੇ ਦੇ ਗਵਾਹ ਬਣਨ ਲਈ, ਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ। ਤੇ ਜੇ ਅਸੀਂ ਗੱਲ ਕਰੀਏ ਪ੍ਰੋਜੈਕਟ ਦੀ, ਤਕਰੀਬਨ ਇਹ ਸਾਢੇ ਤੇਤੀ ਕਰੋੜ ਦਾ ਪ੍ਰੋਜੈਕਟ ਹੈਗਾ, ਤੇ ਖਾਸ ਕਰਕੇ ਜਿਹੜੀ ਕਲੋਨੀਆਂ 'ਚ, ਖਾਸ ਜਿਹੜੇ ਗੱਲ ਕਰੀਏ ਆਪਾਂ ਓਲਡ ਰਾਜਪੁਰਾ ਸ਼ਹਿਰ ਦੀ, ਜਿੱਥੇ ਕਿ ਪਾਣੀ ਪਹੁੰਚਦਾ ਨਹੀਂ ਸੀ, ਜੇ ਪਾਣੀ ਗੰਧਲਾ ਸੀ, ਸਾਫ਼ ਪਾਣੀ ਨਹੀਂ ਸੀਗਾ, ਤੇ ਉਹਨਾਂ ਨੂੰ ਬਹੁਤ ਫਾਇਦਾ ਹੋਏਗਾ। ਤਕਰੀਬਨ ਮੈਂ ਕਹੂੰਗਾ ਕਿ ਦਸ ਹਜ਼ਾਰ ਘਰਾਂ ਨੂੰ ਇਹ ਫਾਇਦਾ ਹੋਏਗਾ, ਲਾਭ ਹੋਏਗਾ, ਤੇ ਤਕਰੀਬਨ ਜੇ ਆਬਾਦੀ ਦੀ ਗੱਲ ਕਰੀਏ ਪੰਜਾਹ ਹਜ਼ਾਰ ਦੇ ਆਸ-ਪਾਸ ਲੋਕਾਂ ਨੂੰ, ਜਿਹੜੇ ਇੱਥੋਂ ਦੇ ਸਥਾਨਕ ਨਾਗਰਿਕ ਨੇ ਇੱਥੋਂ ਦੇ ਰਾਜਪੁਰਾ ਦੇ, ਉਹਨਾਂ ਨੂੰ ਅ, ਫਾਇਦਾ ਹੋਏਗਾ ਜੀ।
ਸਰ, ਜਿਸ ਤਰ੍ਹਾਂ ਕਿ ਦਿਨ ਬ ਦਿਨ ਪਾਣੀ ਦਾ ਪੱਧਰ ਗਿਰਦਾ ਜਾ ਰਿਹਾ ਹੈ ਪੰਜਾਬ ਵਿੱਚ ਖਾਸ ਕਰਕੇ, ਤਾਂ ਇਸ ਬਾਰੇ ਵੀ ਸਰਕਾਰ ਕੋਈ ਉਪਰਾਲਾ ਕਰ ਰਹੀ ਹੈ ਕਿ ਪਾਣੀ ਦਾ ਪੱਧਰ ਬਰਾਬਰ ਰੱਖਿਆ ਜਾਵੇ ਜਾਂ ਕੁਝ ਅਵੇਅਰਨੈਸ ਕੀਤੀ ਜਾਵੇ ਕਿ ਕੁਝ ਐਦਾਂ ਦੇ ਜਿਹੜੀ ਫਸਲਾਂ ਬੋਈਆਂ ਜਾਣ ਜਿਸ ਕਰਕੇ ਪਾਣੀ ਨਾ ਲੱਗੇ?
ਜੀ। ਜੀ, ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਇਹ ਤਕਰੀਬਨ ਇਹ ਇੱਕ ਮਲਟੀ ਡਾਇਰੈਕਸ਼ਨਲ ਅਪਰੋਚ ਹੈਗੀ ਆ, ਠੀਕ। ਪਾਣੀ ਦਾ ਜਿਹੜਾ ਲੈਵਲ ਗਿਰ ਰਿਹਾ ਹੈਗਾ, ਤੇ ਜਦੋਂ ਦੀ ਅਸੀਂ ਸਰਕਾਰ ਸੰਭਾਲੀ ਹੈ ਕਿ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਖਾਸ ਧਿਆਨ, ਖਾਸ ਤਜਵੀਜ਼ ਦਿੱਤੀ ਹੈ ਕਿ ਅਸੀਂ ਜਿਹੜਾ ਪਾਣੀ ਦਾ ਪੰਜਾਬ ਦਾ ਲੈਵਲ ਹੈਗਾ, ਉਹ ਜਿਹੜਾ ਥੱਲੇ ਜਾ ਰਿਹਾ, ਉਹਨੂੰ ਕਿੱਦਾਂ ਰੋਕਿਆ ਜਾਵੇ। ਤੇ ਮੈਨੂੰ ਦੱਸ ਕੇ ਖੁਸ਼ੀ ਮਾਣ ਵੀ ਹੋ ਰਿਹਾ ਕਿ ਕੁਝ ਰਿਪੋਰਟਾਂ ਵੀ ਆਈਆਂ ਸੀ ਜਿੱਥੇ ਦੱਸਿਆ ਸੀਗਾ ਕਿ ਜਿਹੜਾ ਲੈਵਲ ਸੀ, ਜਿਹੜਾ ਅੰਡਰਗਰਾਉਂਡ ਵਾਟਰ ਲੈਵਲ ਸੀਗਾ, ਉਹ ਲੈਵਲ ਸਟੇਬਲ ਹੋ ਗਿਆ, ਸਥਿਰ ਹੋਣਾ ਸ਼ੁਰੂ ਹੋ ਗਿਆ। ਤੇ ਇਹਦੇ ਵਿੱਚ ਤੁਸੀਂ ਵੀ ਸਾਰੇ ਗਵਾਹ, ਪੂਰਾ ਪੰਜਾਬ ਗਵਾਹ, ਪੂਰਾ ਦੇਸ਼ ਗਵਾਇਆ ਗਵਾਹ ਆਇਆ ਕਿ ਜਿਹੜਾ ਹੁਣ ਪਿੱਛੇ ਨੰਗਲ 'ਚ ਜੋ ਪ੍ਰੋਬਲਮ ਆਈ ਸੀ, ਜੋ ਜਿਸ ਤਰ੍ਹਾਂ ਦੇ ਅਸੀਂ ਸਾਡੇ ਪੰਜਾਬ ਦੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੁਦ ਜਾ ਕੇ ਉੱਥੇ ਪਹਿਰਾ ਦਿੱਤਾ, ਖੁਦ ਜਾ ਕੇ ਉੱਥੇ ਪਹਿਰੇਦਾਰ ਬਣੇ, ਤਾਂ ਕਿ ਅਸੀਂ ਇੱਕ ਬੂੰਦ ਵੀ ਜਿਹੜੀ ਫਾਲਤੂ ਪੰਜਾਬ ਦੇ ਪਾਣੀ ਦੀ ਅਸੀਂ ਕਿਸੇ ਹੋਰ ਨੂੰ ਨਹੀਂ ਦੇਣੀ, ਨਾ ਸਾਡੇ ਕੋਲ ਹੈਗੀ ਆ। ਇਹ ਸਬੂਤ ਆ, ਇਹ ਸਾਡੇ ਅਸੀਂ ਸਾਰੇ ਦੇ ਗਵਾਹ ਆ। ਤੇ ਜ਼ਰੂਰ ਜਿਹੜੀ ਦੂ- ਦੂਜੀ ਮੈਂ ਕਿਹਾ ਸੀ, ਜਿੱਦਾਂ ਕਿ ਕ੍ਰੌਪ ਡਾਈਵਰਸਿਫਿਕੇਸ਼ਨ ਦੀ, ਉਹਦੀ ਵੀ ਸਰਕਾਰ ਪੂਰਾ ਕੀ ਕਹਿੰਦੇ ਉਹ ਤੇ ਲੱਗੀ ਹੋਈ ਆ। ਜਿਹੜੀ ਡਾਇਰੈਕਟ ਸੋਇੰਗ ਆਫ ਰਾਈਸ ਜਿਹੜੀ ਹੈਗੀ, ਡੀਐਸਆਰ ਹੈਗੀ, ਉਹ ਅਸੀਂ ਆਪਾਂ ਕਰ ਰਹੇ ਹਾਂ, ਸਿੱਧੀ ਬਿਜਾਈ ਝੋ- ਉਹ ਝੋਨੇ ਦੀ, ਉਹ ਵੀ ਲੱਗੇ ਹੋਏ ਆ। ਤੇ ਮੈਂ ਕਹੂੰਗਾ ਕਿ ਇੱਕ ਬੜੀ ਵਧੀਆ ਸਰਕਾਰ, ਇੱਕ ਬੜੀ ਤਕਨੀਕ ਦੇ ਨਾਲ, ਬੜੀ ਵਧੀਆ ਸੋਚ ਦੇ ਨਾਲ ਅਸੀਂ ਲੱਗੇ ਹੋਏ ਆ ਕਿ ਜਿ- ਕਿਸ ਤਰ੍ਹਾਂ ਅਸੀਂ ਪਾਣੀ ਜਿਹੜਾ ਹੈਗਾ, ਪਾਣੀ ਨੂੰ ਬਚਾਇਆ ਜਾਵੇ ਤੇ ਜਿਹੜਾ ਪਾਣੀ ਜਿਹੜਾ ਲੈਵਲ ਥੱਲੇ ਜਾ ਰਿਹਾ, ਉਹਨੂੰ ਵੀ ਰੋਕਿਆ ਜਾਵੇ ਜੀ।
ਲੁਧਿਆਣਾ ਜਿਮਨੀ ਚੋਣ ਆ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਜੀ?
ਜੀ, ਉਹ ਇਲੈਕਸ਼ਨ ਡਿਕਲੇਅਰ ਹੋ ਗਈ ਆ ਤੇ ਸਾਨੂੰ ਪੂਰਾ ਆਸ ਆ, ਪੂਰਾ ਮਾਣ ਆ, ਸਾਨੂੰ ਪੂਰਾ ਯਕੀਨ ਆ ਕਿ ਪੰਜਾਬ ਦੇ ਲੋਕ ਜਿਸ ਤਰ੍ਹਾਂ ਵੀਹ ਸੌ ਬਾਈ ਵਿੱਚ ਇੱਕ ਬਹੁਤ ਵੱਡਾ ਮੈਂਡੇਟ ਦਿੱਤਾ ਸੀ ਆਮ ਆਦਮੀ ਪਾਰਟੀ ਨੂੰ, ਤੇ ਹੁਣ ਲੁਧਿਆਣੇ ਦੀ ਇਲੈਕਸ਼ਨ ਬਾਈ ਇਲੈਕਸ਼ਨ 'ਚ ਵੀ ਇਸੇ ਤਰ੍ਹਾਂ ਹੀ ਇਸੇ ਇਹੀ ਇਸ ਤਰ੍ਹਾਂ ਹੀ ਮਾਣ ਤੇ ਪਿਆਰ ਬਖਸ਼ਣਗੇ ਜੀ।
ਸਰ, ਜਿਸ ਤਰ੍ਹਾਂ ਮਾਨ ਸਾਹਿਬ ਨੇ ਜਿਹੜੀ ਹੈ ਪਹਿਲਾਂ ਹੀ ਕਲੀਅਰ ਕਰ ਦਿੱਤਾ ਕਿ ਦੂਸਰਾ ਭ੍ਰਿਸ਼ਟਾਚਾਰ ਜਿਹੜੀ ਹੈ ਉਸ ਨੂੰ ਨਹੀਂ ਬਰਦਾਸ਼ਤ ਕੀਤਾ ਜਾਵੇਗਾ। ਕਈ ਵਾਰ ਅਜਿਹੇ ਮਾਮਲੇ ਆਉਂਦੇ ਨੇ ਕਿ ਨਕਸ਼ਾ ਜਾਂ ਫਿਰ ਕਿਸੇ ਹੋਰ ਤਰ੍ਹਾਂ ਦੀ ਜਿਹੜੀ ਹੈ ਉਸ ਪਿੱਛੇ ਜਿਹੜੀ ਹੈ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਹੈ। ਕਈ ਤੁਸੀਂ ਕਾਰਵਾਈਆਂ ਵੀ ਕੀਤੀਆਂ, ਕਿ ਆਉਣ ਵਾਲੇ ਸਮੇਂ 'ਚ ਕੋਈ ਇਵੇਂ ਦੀ ਕੋਈ ਮੁਹਿੰਮ ਚੱਲ ਰਹੀ ਹੈ ਜੀ ਕਿ ਛਾਪੇਮਾਰੀਆਂ ਕੀਤੀਆਂ ਜਾਣ?
ਜੀ। ਜੀ ਜੀ ਬਿਲਕੁਲ ਸਹੀ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਜਨਮ ਹੋਇਆ ਸੀ, ਉਹ ਵੀ ਕਰਪਸ਼ਨ ਫ੍ਰੀ ਮੂਵਮੈਂਟ ਤੋਂ ਹੀ ਹੋਇਆ ਸੀਗਾ, ਤੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਪਹਿਲੇ ਦਿਨ ਤੋਂ ਹੀ ਲੈ ਕੇ ਤੇ ਅੱਜ ਤੱਕ ਜਿੱਥੇ ਵੀ ਕੋਈ ਕੰਪਲੇਂਟ ਆਉਂਦੀ ਹੈਗੀ ਆ, ਚਾਹੇ ਮੈਂ ਕਹੂੰਗਾ ਸਾਨੂੰ ਸਾਰਿਆਂ ਨੂੰ ਪਤਾ, ਚਾਹੇ ਸਾਡੇ ਖੁਦ ਦੇ ਐਮ ਐਲ ਏ ਸਾਹਿਬਾਨ ਕਿਉਂ ਨਾ ਹੋਣ, ਚਾਹੇ ਸਾਡੇ ਖੁਦ ਦੇ ਮੰਤਰੀ ਸਾਹਿਬਾਨ ਹੋਵੇ, ਕਿਸੇ ਨੂੰ ਨਹੀਂ, ਸੀ ਐਮ ਸਾਹਿਬ ਨੇ ਕਲੀਅਰ ਕੀਤਾ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਜਿੱਥੇ ਵੀ ਕੰਪਲੇਂਟ ਆਉਂਦੀ, ਜਿੱਥੇ ਕੋਈ ਦਿੱਕਤ ਨਹੀਂ, ਸਾਨੂੰ ਦੱਸੋ, ਜੋ ਅਸੀਂ ਬਣਦੀ ਕਾਰਵਾਈ ਅਸੀਂ ਆਪਾਂ ਕਰਾਂਗੇ ਆਪਾਂ।
ਸਰ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਇਕੱਤੀ ਮਈ ਤੁਸੀਂ ਡੈਡਲਾਈਨ ਦਿੱਤੀ ਹੈ ਜੀ, ਲੱਗਦਾ ਹੈ ਪੰਜਾਬ ਇਕੱਤੀ ਮਈ ਤੱਕ ਅ, ਬਿਲਕੁਲ ਨਸ਼ਾ ਮੁਕਤ ਹੋ ਜਾਊਗਾ ਜੀ?
ਜੀ। ਜੀ, ਸਾਨੂੰ ਜੇ ਅਸੀਂ ਆਪਣੀ ਗੱਲ ਕਰੀਏ, ਸਾਨੂੰ ਪੰਜਾਬ ਵਿੱਚ ਆਏ ਨੂੰ ਹਜੇ ਤਿੰਨ ਸਾਲ ਹੀ ਹੋਏ ਨੇ, ਤੇ ਜਿਹੜਾ ਨਸ਼ਾ ਚੱਲ ਰਿਹਾ ਪੰਜਾਬ ਵਿੱਚ ਜਾਂ ਗੈਂਗਸਟਰਵਾਦ ਦੀ ਗੱਲ ਅਸੀਂ ਗੱਲ ਕਰ ਲਈਏ, ਉਹ ਤਕਰੀਬਨ ਪੱਚੀ ਤੀਹ ਸਾਲਾਂ ਤੋਂ ਚੱਲ ਰਿਹਾ ਹੈਗਾ। ਠੀਕ ਹੈ, ਮੈਂ ਸਾਨੂੰ ਬੜੀ ਮਾਣ ਵਾਲੀ ਗੱਲ ਆ ਸਾਡੇ ਲਈ, ਸਾਡੀ ਸਰਕਾਰ ਨੇ ਇਹ ਪੂਰੇ ਦੇਸ਼ ਵਿੱਚ ਇੱਕ ਪਹਿਲੀ ਸਰਕਾਰ ਆ ਜਿਹਨੇ ਇੱਕ ਜੰਗੀ ਪੱਧਰ 'ਤੇ, ਜ਼ਮੀਨੀ ਪੱਧਰ 'ਤੇ ਮੁਹਿੰਮ ਚਲਾਈ ਹੈਗੀ ਆ, ਤੇ ਇਹਦੇ ਵਿੱਚ ਵੀ ਇੰਸਟਰਕਸ਼ਨ ਬਿਲਕੁਲ ਸਾਫ਼ ਆ ਕਿ ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਵੇਗਾ। ਤੇ ਸਰਕਾਰ ਆਪਣਾ ਕੰਮ ਕਰ ਰਹੀ ਹੈ, ਪੁਲਿਸ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਸਿਵਲ ਐਡਮਿਨਿਸਟ੍ਰੇਸ਼ਨ ਆਪਣਾ ਕੰਮ ਕਰ ਰਿਹਾ, ਤੇ ਇਸ ਮੁਹਿੰਮ ਨੂੰ ਲੋਕ ਲਹਿਰ ਬਣਾ ਲਈ ਅਸੀਂ ਪਿੰਡਾਂ 'ਚ ਵੀ ਜਾ ਰਹੇ ਹਾਂ। ਯੁੱਧ ਨਸ਼ਿਆਂ ਵਿਰੁੱਧ ਅਸੀਂ ਬਲਾਕ ਲੈਵਲ 'ਤੇ ਜਾ ਰਹੇ ਹਾਂ, ਪਿੰਡ ਲੈਵਲ 'ਤੇ ਜਾ ਰਹੇ ਹਾਂ, ਅਸੀਂ ਮੁਹੱਲਾ ਲੈਵਲ 'ਤੇ ਜਾ ਰਹੇ ਹਾਂ। ਅਸੀਂ ਚਾਹੁੰਦੇ ਕਿ ਇਸ ਮੁਹਿੰਮ ਨੂੰ ਜਿੰਨਾ ਚਿਰ ਲੋਕ ਸਾਥ ਨਹੀਂ ਦੇਣਗੇ, ਇਸ ਮੁਹਿੰਮ ਨੂੰ ਲੋਕ ਲਹਿਰ ਨਹੀਂ ਬਣੂਗੀ, ਓਨਾ ਚਿਰ ਇਹ ਯੁੱਧ ਜਿਹੜਾ ਜਿਹੜਾ ਨਸ਼ਿਆਂ ਵਿਰੁੱਧ ਚੱਲਦਾ ਰਹੂਗਾ। ਤੇ ਅਸੀਂ ਸਾਨੂੰ ਪੂਰਾ ਯਕੀਨ ਹੈ ਕਿ ਅਸੀਂ ਪੰਜਾਬ 'ਚੋਂ ਜਿਹੜਾ ਹੈਗਾ ਨਸ਼ਿਆਂ ਨੂੰ ਖਤਮ ਕਰਕੇ ਆਪਾਂ ਹਟਾਂਗੇ।